ਹੁੰਦੀ ਹੈ ਜੀ?
ਨਹੀਂ, ਦੇਖੋ, ਜਦੋਂ ਵੀ ਸਾਡੇ ਇਹ ਓਰੀਐਂਟਲ ਸਕ੍ਰਿਪਚਰ ਨੇ ਸਾਡੇ ਜਾਂ ਓਰੀਐਂਟਲ ਜਿਹੜੀ ਹੈ ਇੰਪੋਰਟੈਂਸ ਵਾਲੀ ਸਾਡੀਆਂ ਜਿਹੜੀਆਂ ਬੁੱਕਸ ਨੇ, ਇਹਨਾਂ ਦੀ ਇੰਪੋਰਟੈਂਸ ਹੈਗੀ ਹੈ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਦੇਖਦੇ ਹਾਂ ਉਸ ਦ੍ਰਿਸ਼ਟੀ ਦੇ ਨਾਲ ਜਿਵੇਂ ਅਸੀਂ ਬਹੁਤ ਸਤਿਕਾਰ ਦਿੰਦੇ ਹਾਂ ਕਿਸੇ ਗ੍ਰੰਥ ਨੂੰ। ਤੇ ਇਸ ਕਰਕੇ ਜਦੋਂ ਵੀ ਡਿਸਪੋਜ਼ ਆਫ ਕਰਨਾ, ਜਿਹਦੇ ਵਿੱਚ ਬਾਣੀ ਲਿਖੀ ਹੋਈ ਹੈ ਜਾਂ ਹੋਰ ਧਰਮਾਂ ਦੇ ਗ੍ਰੰਥਾਂ ਦੀ ਵੀ ਜਿਹੜੀ ਇਹ 'ਚ ਹੈਗੀ ਬਾਣੀ, ਜਦੋਂ ਇਹ ਡਿਸਪੋਜ਼ ਆਫ ਕਰਨਾ, ਉਹਦੇ ਲਈ ਸਾਡੇ ਕੋਲ ਵਿਧੀ ਵਿਧਾਨ ਬਣਿਆ ਹੋਇਆ ਹੈ। ਉਹ ਵਿਧੀ ਵਿਧਾਨ ਜੇ ਅਸੀਂ ਨਹੀਂ ਫੋਲੋ ਕਰਾਂਗੇ ਤੇ ਫਿਰ ਸੰਕਟ ਖੜਾ ਹੋ ਜਾਂਦਾ।
ਇਹ ਵਿਧੀ ਵਿਧਾਨ ਕਿਹਨੇ ਛਿੱਕੇ ਤੇ ਟੰਗਿਆ ਜੀ?
ਕਿਹਨੇ?
ਕਿਉਂ, ਕਿਹਨੇ ਛਿੱਕੇ, ਕੌਣ
ਜ਼ਿੰਮੇਵਾਰ ਕੌਣ ਹੈ ਜੀ?
ਇਹ ਤਾਂ ਮੈਨੂੰ ਨਹੀਂ ਪਤਾ, ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਇਹ ਸਾਰਾ ਕੁਝ, ਤੇ ਇਹ ਪਤਾ ਨਹੀਂ ਕਿ ਇਹ ਕਮੇਟੀ ਬਣੀ ਹੈ, ਕੀ ਬਣਿਆ, ਤਾਂ ਜੀ ਸਾਰਾ ਕੁਝ ਪਤਾ ਲੱਗਣਾ ਸਾਨੂੰ। ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਅਜੇ। ਪਰ ਇਹ ਹੈ ਕਿ ਜੋ ਬਣੀ ਹੈ ਨੈਚੁਰਲੀ ਕੁਛ ਨਾ ਕੁਛ ਤੇ ਇਹਦੀ ਜਿਹੜੀ ਆ ਆਫੀਸ਼ੀਅਲੀ ਕੋਈ ਨਾ ਕੋਈ ਇਹਦੀ ਕਮੇਟੀ ਵੀ ਬਣੀ ਹੋਏਗੀ ਤੇ ਆਫੀਸ਼ੀਅਲੀ ਇਹ ਸਾਰਾ ਕੁਝ ਹੋਇਆ ਹੋਏਗਾ।
ਹੁਣ ਤੱਕ ਕੋਈ ਆਇਆ ਨਹੀਂ ਜੀ ਨਿਕਲ ਕੇ ਸਾਹਮਣੇ ਕਿ ਕੌਣ ਸੀਗਾ, ਕਿਸ ਆਦੇਸ਼ਾਂ ਤੇ ਹੋਇਆ ਸਾਰਾ ਕੁਛ?
ਨਹੀਂ, ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਮੈਂ ਤੇ ਡਿਪਾਰਟਮੈਂਟ 'ਚ ਬੈਠਾ ਸੀ। ਮੈਂ ਘਰ ਜਾਣ ਦਾ ਟਾਈਮ 4 ਵਜੇ ਤੋਂ ਬਾਅਦ, 4:30 ਵਜੇ ਤੋਂ ਬਾਅਦ ਅਸੀਂ ਯਤਨ ਕਰਦੇ ਹਾਂ ਕਿ ਆਪਣਾ ਕੰਮ ਸਮੇਟ ਕੇ ਵਾਪਸ ਚੱਲ ਜਾਈਏ। ਪਰ ਮੈਨੂੰ ਵਿਦਿਆਰਥੀਆਂ ਦਾ ਟੈਲੀਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਇੱਥੇ ਪ੍ਰੋਬਲਮ ਜਿਹੜੀ ਹੈ ਆ ਰਹੀ ਹੈ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਇੱਥੇ ਸਾਨੂੰ ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ ਕੀ ਹੋ ਰਿਹਾ।
ਇਸ ਨੂੰ ਕਿਵੇਂ ਵੇਖਿਆ ਜਾਵੇ ਜੀ, ਇਹ ਜੋ ਹੋਇਆ ਹੈ? ਕਿਉਂਕਿ ਐਸਜੀਪੀਸੀ ਨੇ ਜੇਕਰ ਕਿਹਾ ਸੀ ਕਿ ਇਤਿਹਾਸ ਦੇ ਵਿੱਚ ਜੋ ਛੇੜਛਾੜ ਹੋਈ ਹੈ ਇਹ ਨਾ ਹੋਵੇ, ਤਾਂ ਉਸ ਦਾ ਸੰਸਕਾਰ ਕਰਨ ਦਾ ਹੋਰ ਵੀ ਕੋਈ ਤਰੀਕਾ ਹੋ ਸਕਦਾ ਸੀ, ਅਗਨ ਭੇਟ ਕੀਤਾ ਜਾ ਸਕਦਾ ਸੀ।
ਨਹੀਂ, ਦੇਖੋ, ਸਿੱਖ ਰਹਿਤ ਮਰਿਆਦਾ ਦੇ ਵਿੱਚ ਤਾਂ ਦੋ ਤਿੰਨ ਤਰੀਕੇ ਹੈਗੇ ਨੇ। ਮਤਲਬ ਕਿ ਜੇ ਕੋਈ ਡੈਥ ਹੋ ਜਾਏ ਕਿਸੇ ਦੀ ਤਾਂ ਉਹਨੂੰ ਜ਼ਮੀਨ 'ਚ ਵੀ ਦਬਿਆ ਜਾ ਸਕਦਾ, ਉਹਨੂੰ ਅਗਨਭੇਟ ਵੀ ਕੀਤਾ ਜਾ ਸਕਦਾ, ਹੋਰ ਵੀ ਤਰੀਕੇ ਹੈਗੇ ਨੇ। ਇਕੱਲੇ ਇੱਕ ਤਰੀਕਾ ਥੋੜ੍ਹੀ ਹੁੰਦਾ ਹਰ ਹਰ ਗੱਲ ਦੇ ਲਈ। ਹੁਣ ਜੇ ਕੋਈ ਮਤਲਬ ਕਿ ਕਿਤੇ ਬਾਹਰ ਡੈਥ ਹੋ ਜਾਏ ਕਿਸੇ ਦੀ, ਜਿੱਥੇ ਪਾਣੀ ਨਹੀਂ ਹੈਗਾ, ਅੱਗ ਨਹੀਂ ਹੈਗੀ, ਲੱਕੜ ਨਹੀਂ ਹੈਗੀ, ਉੱਥੇ ਦਬਾਉਣ ਦੀ ਵੀ ਪਰੰਪਰਾ ਹੈਗੀ ਹੈ, ਸਾਡੇ ਸਿੱਖ ਰਹਿਤ ਵਿੱਚ ਲਿਖਿਆ ਹੋਇਆ। ਪਰ ਜਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਇਹਦੇ ਤੋਂ ਇਤਰਾਜ਼ ਹੈ ਸਾਰਿਆਂ ਨੂੰ। ਕੋਈ ਇਹ ਨਹੀਂ ਕਹਿਣਾ ਚਾਹੁੰਦਾ ਕਿ ਮਤਲਬ ਕਿ ਜੇ ਕੋਈ ਗਲਤੀਆਂ ਹੋਈਆਂ ਨੇ ਅਸੀਂ ਉਹਨੂੰ ਡਿਸਪੋਜ਼ ਆਫ ਨਹੀਂ ਕਰਨਾ। ਉਹ ਕਹਿੰਦੇ ਵੀ ਤਰੀਕਾ ਗਲਤ ਹੈ, ਇਹ ਤਰੀਕਾ ਠੀਕ ਹੁੰਦਾ ਤੇ ਫਿਰ ਜਿਹੜਾ ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਤੁਹਾਨੂੰ ਬੀਇੰਗ
ਵਿਦਿਆਰਥੀ।
ਪਰਮਵੀਰ ਜੀ, ਜਿੰਨੀਆਂ ਕੁ ਗਲਤੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਦੀ ਹੈ, ਗਲਤੀ ਦਰ ਗਲਤੀ, ਗਲਤੀ ਦਰ ਗਲਤੀ, ਚਾਹੇ ਫੰਡਾਂ ਦੀ ਹੋਵੇ ਚਾਹੇ ਭਰਤੀ ਦੀ ਹੋਵੇ, ਮਤਲਬ ਆਪਾਂ ਗਲਤੀਆਂ ਦਾ ਕੋਈ ਸਬਕ ਲੈਣਾ ਹੀ ਨਹੀਂ।
ਸਿੱਖ ਇਹ ਤਰੀਕਾ ਸਹੀ ਲੱਗ ਰਿਹਾ?
ਮਤਲਬ ਬਾਰ-ਬਾਰ ਗਲਤੀਆਂ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇਸ ਪੱਧਰ ਤੇ ਲੈ ਕੇ ਜਾਣਾ ਹੈ ਕਿ ਯੂਨੀਵਰਸਿਟੀ ਹੀ ਖਪਾ ਦੇਣੀ ਹੈ।
ਦੇਖੋ, ਨੈਚੁਰਲੀ ਕੋਈ ਵੀ ਗਲਤੀ ਹੁੰਦੀ ਹੈ, ਕਿਸੇ ਵੀ ਤਰੀਕੇ ਨਾਲ ਹੁੰਦੀ ਹੈ, ਯੂਨੀਵਰਸਿਟੀ ਦਾ ਤਾਂ ਇਮੇਜ ਖਰਾਬ ਹੁੰਦਾ ਹੀ ਉਹਦੇ ਨਾਲ, ਤੇ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ ਕਿ ਜੋ ਪਿੱਛੇ ਕੁਝ ਹੋਇਆ, ਗਲਤੀ ਹੋਈ ਹੈ, ਉਹ ਸਬਕ ਸਿੱਖਣਾ ਸੀ।
ਲੱਗਦਾ ਨਹੀਂ ਸੀ ਕਿ ਜਿਹੜੀਆਂ ਇੰਨੀਆਂ ਗਲਤੀਆਂ ਹੋਈਆਂ ਨੇ ਮਹਾਂਕੋਸ਼ ਦੇ ਵਿੱਚ, ਉਹਨੂੰ ਜਿਹੜੀ ਉਹਨੇ ਦਰੁਸਤ ਕਰਨ ਲਈ ਗਲਤੀਆਂ ਨੂੰ ਕੋਈ ਕਮੇਟੀ ਬਣਾਈ ਸੀ, ਉਹਨਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ?
ਨਹੀਂ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕਮੇਟੀ ਨੇ ਕੀ ਫੈਸਲਾ ਕੀਤਾ ਕਿ ਨਹੀਂ ਕੀਤਾ ਫੈਸਲਾ। ਮੇਰੇ ਕੋਲ ਤਾਂ ਸਿਰਫ ਇੰਨੀ ਇਨਫੋਰਮੇਸ਼ਨ ਕਿ ਇਹ ਪ੍ਰੋਬਲਮ ਹੈਗੀ ਇਹਦੇ ਵਿੱਚ ਤੇ ਇਸ ਕਰਕੇ ਇਹਨੂੰ ਮਤਲਬ ਕਿ ਰੱਖਿਆ ਹੋਇਆ ਆਪਣਾ ਲੌਕ ਐਂਡ ਕੀ ਰੱਖਿਆ ਹੋਇਆ ਤੇ ਪਰ ਇਹ ਅਚਾਨਕ ਹੀ ਸਾਹਮਣੇ ਆਈ ਗੱਲ ਕਿ ਇਸ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾ ਰਿਹਾ ਉਹਨੂੰ।
ਪਤਾ ਲੱਗਿਆ ਸਟੂਡੈਂਟ ਵੀ ਇੱਧਰ ਨੂੰ ਆ ਰਹੇ ਸੀ, ਅਸੀਂ ਵੀ ਇੱਥੇ ਆਏ ਹਾਂ ਤੇ ਇੱਥੇ ਖੜੇ ਤਾਂ ਸਿਕਿਉਰਿਟੀ ਅਫਸਰ ਦੀ ਚਲੋ ਡਿਊਟੀ ਲੱਗੀ ਹੁੰਦੀ ਹੈ ਵੀ ਅੱਗੇ ਤੁਸੀਂ ਨਹੀਂ ਜਾਣਾ, ਇੱਧਰ ਕੁੜੀਆਂ ਦੇ ਹੋਸਟਲ ਨੇ, ਉਹਨਾਂ ਦੀ ਸਿਕਿਉਰਿਟੀ ਦੀ ਵੀ ਡਿਊਟੀ ਹੈ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ, ਇੱਕ ਟਰਾਲੀ ਹੋਰ ਭਰੀ ਹੋਈ। ਸਾਰੇ ਇਹ ਗਿਣਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਾਪੀ ਜਿਹੜੀ ਗਲਤ ਛਪੀ ਹੈ, ਪਰ ਇੱਕ ਟਰਾਲੀ ਭਰੀ ਹੋਈ ਮਹਾਨ ਕੋਸ਼ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ। ਹੁਣ ਵੀ ਤੁਸੀਂ ਇੱਥੇ ਦੇਖ ਸਕਦੇ ਹੋ, ਦੋ ਟੋਏ ਪੱਟ ਕੇ ਪਾਣੀ ਸਿੱਟ ਕੇ ਤੇ ਪਾੜ ਪਾੜ ਕੇ ਅੰਗ।